ਹਾਂਜੀ ਰਾਜੇ, ਸਤਿ ਸ੍ਰੀ ਅਕਾਲ। ਮੈਂ Kiranveer Kaur Brar ਸਵਾਗਤ ਕਰਦੀ ਹਾਂ ਤੁਹਾਡਾ Master Classes Punjab ਪਲੇਟਫਾਰਮ ਤੇ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਣੀ ਤਿਆਰੀ ਨੂੰ ਵਧੀਆ ਢੰਗ ਨਾਲ ਕਰ ਰਹੇ ਹੋਵੋਗੇ। ਜਿਵੇਂ ਤੁਹਾਨੂੰ ਪਤਾ ਰਾਜੇ ਕਿ ਆਪਾਂ ਹੁਣ ਜਿਹੜਾ Modern History ਵਾਲਾ ਟੌਪਿਕ ਆ, ਉਹ ਕਵਰ ਕਰ ਰਹੇ ਹਾਂ, ਜਿਹਦੇ ਵਿੱਚ ਆਪਾਂ ਯੂਰਪੀਅਨ ਕੰਪਨੀਆਂ ਜਿਹੜੀਆਂ ਉਹਨਾਂ ਬਾਰੇ ਡਿਸਕਸ ਕਰ ਰਹੇ ਹਾਂ। ਉਹਨਾਂ ਵਿੱਚੋਂ ਆਪਾਂ ਦੋ ਕਰ ਚੁੱਕੇ ਹਾਂ ਰਾਜੇ, ਪੁਰਤਗਾਲੀ ਤੇ ਡੱਚ। ਉਮੀਦ ਕਰਦੀ ਹਾਂ ਤੁਹਾਨੂੰ ਸਾਰਿਆਂ ਨੂੰ ਉਹ ਸਮਝ ਆਏ ਹੋਣਗੇ ਤੇ ਸਾਰਿਆਂ ਨੇ ਉਹ ਕਲਾਸਿਸ ਵੇਖੇ ਹੋਣਗੇ। ਨਹੀਂ ਵੇਖੇ ਤਾਂ ਬਈ ਜ਼ਰੂਰ ਦੇਖ ਲਿਓ, ਕਿਉਂਕਿ ਜਿੰਨਾ ਟਾਈਮ ਆਪਾਂ ਪਿਛਲੇ ਕਲਾਸਿਸ ਨਹੀਂ ਦੇਖਦੇ, ਆਪਾਂ ਨੂੰ ਅਗਲੇ ਕਲਾਸਿਸ ਆ ਜਿਹੜੇ ਉਹ ਸਮਝ ਨਹੀਂ ਆਉਂਦੇ। ਠੀਕ ਆ ਬਈ? ਤਾਂ ਹੁਣ ਤੱਕ ਆਪਾਂ ਵੇਖ ਚੁੱਕੇ ਹਾਂ ਰਾਜੇ ਯੂਰਪੀ ਕੰਪਨੀਆਂ, ਪੁਰਤਗਾਲੀ, ਡੱਚ ਤੇ ਅੰਗਰੇਜ਼। ਅੱਜ ਆਪਾਂ ਦੇਖਣੀ ਹੈ ਇਹ ਅੰਗਰੇਜ਼, ਜਿਹੜੇ ਅੰਗਰੇਜ਼ ਆ ਉਹ ਕਿਵੇਂ ਆਉਂਦੇ ਆ। ਠੀਕ ਆ? ਤਾਂ ਅੰਗਰੇਜ਼ਾਂ ਦੀ ਕੰਪਨੀ ਦਾ ਨਾਂ ਸੀ ਰਾਜੇ East India Company. ਤਾਂ ਇਹ ਇੱਕ ਪ੍ਰਾਈਵੇਟ ਕੰਪਨੀ ਸੀਗੀ। ਠੀਕ ਆ? ਇਸ ਤੋਂ ਪਹਿਲਾਂ ਜਦੋਂ ਆਪਾਂ ਦੇਖਿਆ ਤਾਂ ਉਹ ਇੱਕ ਗੌਰਮੈਂਟ ਕੰਪਨੀ ਦੇ ਵੀ ਆਉਂਦੀਆਂ, ਜਿਹੜੀਆਂ ਵੀ ਆਉਂਦੀਆਂ ਸਾਰੀਆਂ ਕੰਪਨੀਆਂ ਗੌਰਮੈਂਟ ਸੀ। ਇਹ ਇਕੱਲੀ ਜਿਹੜੀ ਹੈਗੀ ਹੈ ਪ੍ਰਾਈਵੇਟ ਕੰਪਨੀ ਸੀਗੀ। ਜਿਵੇਂ ਡੱਚ ਦੇ ਜਿਹੜਾ ਹੈਗਾ ਉਹਨਾਂ ਦੇ ਪਤਨ ਦਾ ਕਾਰਨ ਹੀ ਰਾਜੇ ਜਿਹੜਾ ਹੈਗਾ ਕਿ ਉਹਨਾਂ ਦੇ ਜਿਹੜੇ ਹੈਗਾ ਸਰਕਾਰ ਦਾ ਜ਼ਿਆਦਾ ਕੰਪਨੀ ਦੇ ਉੱਤੇ ਨਿਯੰਤਰਣ ਸੀਗਾ। ਉਹਨਾਂ ਦਾ ਜਿਹੜਾ ਪਤਨ ਆ, ਉਹਦੇ ਵਿੱਚ ਮੇਨ ਕਾਰਨ ਸੀ ਉਹ। ਤਾਂ East India Company ਜਿਹੜੀ ਉਹ ਇੱਕ ਪ੍ਰਾਈਵੇਟ ਕੰਪਨੀ ਸੀ ਰਾਜੇ। ਇਹ ਕੀ ਸੀ ਰਾਜੇ? ਜਦੋਂ 1588 ਦੇ ਵਿੱਚ ਜਿਹੜਾ ਹੈਗਾ ਜਿਹੜੇ ਇਹਨਾਂ ਨੇ ਅਲਮੀਡਾ ਜਿੱਤ ਲਿਆ ਸੀਗਾ, ਸਪੇਨ ਦੇ ਉੱਤੋਂ ਜਿੱਤ ਲਿਆ ਸੀ। ਅਲਮੀਡਾ ਇੱਕ ਜਹਾਜ਼ ਦਾ ਨਾਂ ਸੀ ਰਾਜੇ। ਇਹਨਾਂ ਨੇ ਸਪੇਨ ਦਾ ਇੱਕ ਜਹਾਜ਼ ਜਿੱਤ ਲਿਆ ਸੀ, ਤਾਂ ਜਿਹੜੇ ਅੰਗਰੇਜ਼ ਸੀ ਉਹਨਾਂ ਦਾ ਹੌਸਲਾ ਬੁਲੰਦ ਹੋ ਗਿਆ ਸੀ। ਉਹਨਾਂ ਨੂੰ ਇਹ ਲੱਗਦਾ ਸੀ ਕਿ ਜਦੋਂ ਅਸੀਂ ਜਿਹੜੇ ਸਪੇਨ ਦੇ ਕੋਲੇ ਰਾਜੇ ਸਭ ਤੋਂ ਵੱਧ ਜਿਹੜੀ ਤਾਕਤਵਰ ਜਲ ਸੈਨਾ ਸੀ, ਵੀ ਜਦੋਂ ਅਸੀਂ ਉਹਨਾਂ ਨੂੰ ਜਿੱਤ ਸਕਦੇ ਹਾਂ ਤਾਂ ਅਸੀਂ ਭਾਰਤ ਦੇ ਵਿੱਚ ਜਾ ਕੇ ਵੀ ਵਪਾਰ ਕਰ ਸਕਦੇ ਹਾਂ। ਜਿਵੇਂ ਉੱਥੇ ਜਿਹੜੇ ਪੁਰਤਗਾਲੀ ਜਾਂ ਡੱਚ ਆ ਜਾਂ ਕੋਈ ਵੀ ਕੰਪਨੀਆਂ, ਉਹਨਾਂ ਦੇ ਨਾਲ ਵੀ ਅਸੀਂ ਆ ਜਿਹੜਾ ਸਾਹਮਣਾ ਕਰ ਸਕਦੇ ਹਾਂ। ਤਾਂ ਫਿਰ ਜਿਹੜਾ ਹੈਗਾ ਉਹ ਉਸ ਤੋਂ ਇਲਾਵਾ ਰਾਜੇ ਜਿਹੜੇ ਪੁਰਤਗਾਲੀ ਸੀ ਨਾ, ਉਹਨਾਂ ਨੇ ਜਦੋਂ ਆਪਣੇ ਜਿਹੜੇ ਇੱਧਰੋਂ ਮਸਾਲੇ ਲੈ ਕੇ ਜਾਂਦੇ ਸੀ ਤਾਂ ਉੱਧਰ ਜਦੋਂ ਉਹਨਾਂ ਨੂੰ ਸੇਲ ਕਰਦੇ ਸੀ, ਤਾਂ ਉਹਨਾਂ ਨੇ 5% ਤੱਕ ਟੈਕਸ ਆ ਜਿਹੜਾ ਉਹ ਹੋਰ ਵਧਾਤਾ ਸੀਗਾ। ਤਾਂ ਇਸੇ ਕਰਕੇ ਜਿਹੜੇ ਫਿਰ East India Company, ਯਾਨੀ ਕਿ ਜਿਹੜੀ ਅੰਗਰੇਜ਼ ਸੀ, ਉਹਨਾਂ ਨੇ ਵੀ ਭਾਰਤ ਦੇ ਵਿੱਚ ਆ ਕੇ ਉਹਨਾਂ ਨੇ ਕਿਹਾ ਕਿ ਆਪਾਂ ਡਾਇਰੈਕਟ ਕਿਉਂ ਨਹੀਂ ਵਪਾਰ ਕਰ ਸਕਦੇ? ਤਾਂ ਉਹਨਾਂ ਨੇ ਭਾਰਤ ਦੇ ਵਿੱਚ ਆ ਕੇ ਵਪਾਰ ਦਾ ਜਿਹੜਾ ਕੰਮ ਕਰਨ ਦੀ ਸੋਚੀ ਸੀ। ਠੀਕ ਆ? ਤਾਂ ਸਭ ਤੋਂ ਪਹਿਲਾਂ ਆਪਾਂ ਦੇਖਾਂਗੇ ਰਾਜੇ ਇਹਦੀ ਸਥਾਪਨਾ ਕਦੋਂ ਹੁੰਦੀ ਹੈ East India Company ਦੀ। ਤਾਂ 1599 ਈਸਵੀ ਦੇ ਵਿੱਚ। ਆਪਾਂ ਆਮ ਦੇਖਦੇ ਹਾਂ ਕਿ 1600 ਦੇ ਵਿੱਚ ਰਾਜੇ ਜਿਹੜਾ ਹੈਗਾ ਇਹਨੂੰ ਅਧਿਕਾਰ ਮਿਲਿਆ ਸੀਗਾ ਇਸ ਕੰਪਨੀ ਨੂੰ ਆਪਣੇ ਭਾਰਤ ਦੇ ਵਿੱਚ ਜਿਹੜਾ ਹੈਗਾ ਜਾਂ ਜਿਹੜੇ ਦੱਖਣ ਪੂਰਬੀ ਦੇਸ਼ ਆ ਉਹਨਾਂ ਦੇ ਵਿੱਚ ਵਪਾਰ ਕਰਨ ਦਾ। ਜਦੋਂ 1600 ਈਸਵੀ ਆਪਾਂ ਦੇਖਦੇ ਹਾਂ ਨਾ, 31 ਦਸੰਬਰ 1600 ਈਸਵੀ ਦੇ ਵਿੱਚ ਜਿਹੜਾ ਹੈਗਾ ਇਹਨਾਂ ਨੂੰ ਭਾਰਤ ਤੇ ਜਿਹੜੇ ਦੱਖਣ ਪੂਰਬੀ ਦੇਸ਼ ਸੀਗੇ ਉਹਨਾਂ ਦੇ ਵਿੱਚ ਵਪਾਰ ਕਰਨ ਦਾ ਜਿਹੜਾ ਹੈਗਾ ਇਹਨਾਂ ਨੂੰ ਅਨੁਮਤੀ ਮਿਲੀ ਸੀ। ਦੱਖਣ ਪੂਰਬੀ ਦੇਸ਼ਾਂ ਦੇ ਵਿੱਚ ਵਪਾਰ ਕਰਨ ਦੀ ਅਨੁਮਤੀ ਮਿਲੀ ਸੀ ਇਸ ਤਰੀਕ ਨੂੰ। ਜਿਹੜਾ ਇਹਦਾ ਗਠਨ ਹੋਇਆ ਸੀ ਰਾਜੀ, ਉਹ 1599 ਈਸਵੀ ਦੇ ਵਿੱਚ ਹੁੰਦਾ। ਜਿਵੇਂ ਆਪਾਂ ਦੇਖਦੇ ਹਾਂ ਨਾ ਕਿ ਇਸ ਤਰ੍ਹਾਂ ਹੁੰਦਾ ਨਾ, ਇਸ ਤਰ੍ਹਾਂ ਮੈਪ ਹੁੰਦਾ। ਤਾਂ ਇੱਧਰ ਆਪਣੇ ਭਾਰਤ ਦਾ ਇਹ ਦੱਖਣੀ ਹਿੱਸਾ ਹੋ ਗਿਆ, ਇੱਧਰ ਇੰਡੋਨੇਸ਼ੀਆ ਵਾਲੇ ਹਿੱਸੇ ਹੋ ਗਏ। ਤਾਂ ਇੱਥੇ ਹੀ ਗਰਮ ਮਸਾਲੇ ਪਾਈ ਜਾਂਦੇ ਸੀ। ਜਿੰਨੇ ਵੀ ਵਪਾਰੀ ਆਉਂਦੇ ਸੀ, ਸਾਰੇ ਇੱਧਰੋਂ ਇੱਥੇ ਆਉਂਦੇ ਸੀਗੇ, ਇੱਥੋਂ ਯੂਰਪ ਦੇ ਵਿੱਚੋਂ ਇੱਧਰ ਆਉਂਦੇ ਸੀਗੇ। ਤਾਂ ਇਹਨਾਂ ਨੂੰ ਇੱਥੇ ਵਪਾਰ ਕਰਨ ਦੀ ਜਿਹੜੀ ਹੈਗੀ ਅਨੁਮਤੀ ਮਿਲੀ ਸੀਗੀ। ਕਿਸ ਦੀ ਅਧਿਅਕਸ਼ਤਾ ਦੇ ਵਿੱਚ ਆਉਂਦੀ ਹੈ ਰਾਜੇ ਇਹ ਜਿਹੜੀ ਬਣਦੀ ਹੈ ਇਹ? ਇੱਕ ਮਿੰਟ, ਮੈਨੂੰ ਲੱਗਦਾ ਪ੍ਰੋਪਰ ਨਹੀਂ ਹੈ ਸਹੀ, ਇੱਕ ਮਿੰਟ ਰੁਕ ਜਾਓ ਬਈ। Wait, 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 wait. ਹਾਂ, ਤਾਂ ਜਿਹੜਾ ਇਹ ਕੰਪਨੀ ਦਾ ਗਠਨ ਹੁੰਦਾ ਰਾਜੇ, ਇਹ ਕਿਹਦੀ ਅਧਿਅਕਸ਼ਤਾ ਦੇ ਵਿੱਚ ਹੁੰਦਾ? ਤਾਂ ਲਾਰਡ ਮੇਅਰ ਨਾਂ ਦਾ ਇੱਕ ਵਿਅਕਤੀ ਹੁੰਦਾ, ਉਹਦੀ ਅਧਿਅਕਸ਼ਤਾ ਦੇ ਵਿੱਚ ਰਾਜੇ ਜਿਹੜਾ ਇੱਕ ਵਪਾਰੀਆਂ ਦਾ ਸਮੂਹ ਹੁੰਦਾ, ਉਸ ਵਪਾਰੀਆਂ ਦੇ ਸਮੂਹ ਨੂੰ ਦਾ ਮਰਚੈਂਟ ਐਡਵੈਂਚਰ ਕਿਹਾ ਜਾਂਦਾ। ਜਿਹੜਾ ਇਹ ਵਪਾਰੀਆਂ ਦਾ ਸਮੂਹ ਸੀ, ਉਹਦਾ ਨਾਮ ਸੀ ਦਾ ਮਰਚੈਂਟ ਐਡਵੈਂਚਰ। ਇਹਨਾਂ ਦੀ ਇੱਕ ਮੀਟਿੰਗ ਹੁੰਦੀ ਆ, ਜਿਹਦੇ ਵਿੱਚ ਇਹ ਦੇਖਦੇ ਆ ਕਿ ਆਪਾਂ ਭਾਰਤ ਤੇ ਦੱਖਣ ਪੂਰਬੀ ਦੇਸ਼ਾਂ ਦੇ ਵਿੱਚ ਜਿਹੜਾ ਹੈਗਾ ਆਪਾਂ ਕਿਵੇਂ ਵਪਾਰ ਕਰ ਸਕਦੇ ਹਾਂ। ਉਹਦੇ ਨਾਲ ਸੰਬੰਧਿਤ ਇਹਨਾਂ ਦੇ ਵਿੱਚ ਮੀਟਿੰਗ ਹੁੰਦੀ ਆ। ਫਿਰ ਉਸ ਮੀਟਿੰਗ ਤੋਂ ਬਾਅਦ ਜਿਹੜਾ ਹੈਗਾ ਇਸ ਕੰਪਨੀ ਦਾ ਗਠਨ ਕੀਤਾ ਜਾਂਦਾ 1599 ਈਸਵੀ ਨੂੰ। ਤੇ ਰਾਣੀ ਐਲਿਜ਼ਾਬੈਥ ਰਾਜੇ, ਜਿਹੜੀ ਉਸ ਸਮੇਂ ਦੇ ਵਿੱਚ ਬ੍ਰਿਟੇਨ ਦੀ ਰਾਣੀ ਸੀ, ਐਲਿਜ਼ਾਬੈਥ ਪ੍ਰਥਮ ਪਹਿਲੀ, ਤਾਂ ਉਹਦੇ ਕੋਲੇ ਜਾਂਦੀ ਹੈ ਇਹ ਪਰਮਿਸ਼ਨ ਦੇ ਲਈ, ਠੀਕ ਹੈ ਨਾ? ਤਾਂ ਐਲਿਜ਼ਾਬੈਥ ਪ੍ਰਥਮ ਵੀ ਰਾਜੇ ਇਸ ਕੰਪਨੀ ਦੀ ਇੱਕ ਸ਼ੇਅਰ ਧਾਰਕ ਸੀਗੀ, ਵੀ ਕੰਪਨੀ ਦੀ ਇੱਕ ਮੈਂਬਰ ਸੀ, ਕੰਪਨੀ ਦੇ ਵਿੱਚੋਂ ਹੀ ਸੀ, ਠੀਕ ਹੈ ਨਾ? ਤਾਂ ਫਿਰ ਇਹ ਉਹਦੇ ਤੋਂ ਪਰਮਿਸ਼ਨ ਲੈਂਦੇ ਆ ਇਹਨਾਂ ਦੇਸ਼ਾਂ ਦੇ ਵਿੱਚ ਵਪਾਰ ਕਰਨ ਦੇ ਵਾਸਤੇ। ਇਹ ਕੰਪਨੀ ਦਾ ਗਠਨ 1599 ਈਸਵੀ ਦੇ ਵਿੱਚ ਹੋ ਜਾਂਦਾ, ਬਟ ਇਹ ਜਦੋਂ ਇਹਦੇ ਤੋਂ ਪਰਮਿਸ਼ਨ ਲੈਂਦੇ ਆ, ਤਾਂ ਜਿਹੜੀ ਐਲਿਜ਼ਾਬੈਥ ਵੱਲੋਂ ਇਹ ਪਰਮਿਸ਼ਨ ਦਿੱਤੀ ਜਾਂਦੀ ਹੈ ਰਾਜੇ, ਉਹ ਕਦੋਂ ਦਿੱਤੀ ਜਾਂਦੀ ਹੈ? 31 ਦਸੰਬਰ 1600 ਈਸਵੀ ਨੂੰ ਦਿੱਤੀ ਜਾਂਦੀ ਹੈ ਭਾਰਤ ਤੇ ਦੱਖਣੀ ਪੂਰਬੀ ਦੇਸ਼ਾਂ ਦੇ ਵਿੱਚ ਵਪਾਰ ਕਰਨ ਦੇ ਲਈ। ਕਿੰਨੇ ਸਮੇਂ ਵਾਸਤੇ ਰਾਜੇ? ਇਹਨੇ 15 ਸਾਲ ਦੇ ਵਾਸਤੇ ਜਿਹੜਾ ਹੈਗਾ ਇਹਨਾਂ ਨੂੰ ਅਨੁਮਤੀ ਦਿੰਦੀ ਹੈ ਕਿ ਤੁਸੀਂ 15 ਸਾਲ ਤੱਕ ਜਿਹੜਾ ਹੈਗਾ ਉੱਥੇ ਵਪਾਰ ਕਰ ਸਕਦੇ ਆ, ਠੀਕ ਆ? ਬਟ 1603 ਈਸਵੀ ਦੇ ਵਿੱਚ ਰਾਜੇ ਉਹਦੀ ਮੌਤ ਹੋ ਜਾਂਦੀ ਆ, ਐਲਿਜ਼ਾਬੈਥ ਦੀ ਮੌਤ ਹੋ ਜਾਂਦੀ ਹੈ 1603 ਈਸਵੀ ਦੇ ਵਿੱਚ। ਫਿਰ ਉਸ ਤੋਂ ਬਾਅਦ ਜਿਹੜਾ ਹੈਗਾ ਅੱਗੇ ਬ੍ਰਿਟੇਨ ਦਾ ਸਮਰਾਟ ਬਣਦਾ, ਬ੍ਰਿਟੇਨ ਦਾ ਜਿਹੜਾ ਸ਼ਾਸਨ ਸੰਭਾਲਦਾ, ਉਹਦਾ ਨਾਮ ਹੁੰਦਾ ਜੇਮਸ ਪਹਿਲਾ, ਠੀਕ ਹੈ ਨਾ? ਤਾਂ ਰਾਣੀ ਐਲਿਜ਼ਾਬੈਥ ਤੋਂ ਬਾਅਦ ਕੌਣ ਆਉਂਦਾ? ਜੇਮਸ ਪਹਿਲਾ ਆਉਂਦਾ, 1603 ਈਸਵੀ ਦੇ ਵਿੱਚ ਸਮਰਾਟ ਬਣਦਾ ਰਾਜੇ। ਇਹ 1609 ਈਸਵੀ ਦੇ ਵਿੱਚ ਜਿਹੜਾ ਰਾਣੀ ਐਲਿਜ਼ਾਬੈਥ ਨੇ 15 ਸਾਲ ਦੇ ਵਿੱਚ ਵਾਸਤੇ ਜਿਹੜਾ ਵਪਾਰ ਕਰਨ ਦਾ ਜਿਹੜਾ ਫਰਮਾਨ ਜਾਰੀ ਕੀਤਾ ਸੀਗਾ, ਉਹਦੀ ਸੀਮਾ ਨੂੰ ਵਧਾ ਦਿੰਦਾ ਰਾਜੇ, 15 ਸਾਲ ਤੋਂ ਵਧਾ ਕੇ ਅਨਿਸ਼ਚਿਤ ਸਮੇਂ ਤੱਕ ਕਰ ਦਿੰਦਾ। ਇਹ ਤੁਹਾਡੇ ਤੋਂ ਪੁੱਛ ਸਕਦੇ ਆ ਰਾਜੇ ਕਿ ਜਿਹੜੀ ਹੈਗੀ ਹੈ ਰਾਣੀ ਐਲਿਜ਼ਾਬੈਥ ਨੇ ਕਿੰਨੇ ਸਮੇਂ ਤੱਕ ਵਪਾਰ ਕਰਨ ਦੀ ਜਿਹੜੀ ਅਨੁਮਤੀ ਦਿੱਤੀ ਸੀਗੀ? ਤਾਂ 15 ਸਾਲ ਤੱਕ ਦਿੱਤੀ ਸੀਗੀ। ਤਾਂ ਕਿਹੜਾ ਸ਼ਾਸਕ ਸੀ ਜਿਹਨੇ ਅਨਿਸ਼ਚਿਤ ਸਮੇਂ ਤੱਕ ਦਿੱਤੀ ਰਾਜੇ? ਤਾਂ ਜੇਮਸ ਪ੍ਰਥਮ, ਜੋ ਕਿ ਐਲਿਜ਼ਾਬੈਥ ਦੀ ਮੌਤ ਤੋਂ ਬਾਅਦ ਸ਼ਾਸਕ ਬਣਦਾ, ਤਾਂ ਉਹਨੇ ਜਿਹੜੀ ਹੈਗੀ ਆ ਅਨਿਸ਼ਚਿਤ ਸਮੇਂ ਤੱਕ ਜਿਹੜੀ ਇਹਦੀ ਅਵਧੀ ਵਧਾਤੀ ਸੀਗੀ ਵੀ ਕਿੰਨੇ ਵੀ ਸਮੇਂ ਤੱਕ ਤੁਸੀਂ ਜਿਹੜਾ ਇਹ ਵਪਾਰ ਕਰ ਸਕਦੇ ਆ। ਤਾਂ ਇੱਥੋਂ ਤੱਕ ਹੁਣ ਉਹਦੇ ਸੰਗਠਨ ਵਾਲਾ ਪੁਆਇੰਟ ਕਲੀਅਰ ਹੋ ਗਿਆ ਰਾਜੇ ਕਿ 1599 ਦੇ ਵਿੱਚ ਸੰਗਠਨ ਹੁੰਦਾ ਤੇ ਜਿਹੜਾ 1600 ਦੇ ਵਿੱਚ ਜਿਹੜੀ ਹੈਗੀ ਹੈ 31 ਦਸੰਬਰ 1600 ਨੂੰ ਉਹਨੂੰ ਇੱਕ ਅਨੁਮਤੀ ਦਿੱਤੀ ਜਾਂਦੀ ਹੈ ਭਾਰਤ ਦੇ ਵਿੱਚ ਆ ਕੇ ਵਪਾਰ ਕਰਨ ਦੀ, ਠੀਕ ਆ?
ਹੁਣ ਆਪਾਂ ਦੇਖਾਂਗੇ ਕੰਪਨੀ ਦਾ ਨਾਂ ਰਾਜੇ। ਤਾਂ ਜਦੋਂ ਇਹ ਕੰਪਨੀ ਆਉਂਦੀ ਹੈ ਰਾਜੇ, ਜਾਂ ਜਦੋਂ ਇਹਦਾ ਗਠਨ ਕੀਤਾ ਜਾਂਦਾ, ਤਾਂ ਇਹਨੂੰ East India Company ਨਹੀਂ ਕਿਹਾ ਜਾਂਦਾ। ਹੁਣ ਆਪਾਂ ਇਹਦੇ ਨਾਮ ਬਾਰੇ ਚਰਚਾ ਕਰਾਂਗੇ। ਤਾਂ ਜਦੋਂ 1599 ਈਸਵੀ ਦੇ ਵਿੱਚ ਜਿਹੜਾ ਇਹਦਾ ਪ੍ਰਾਰੰਭਿਕ ਨਾਂ ਹੁੰਦਾ, ਜਦੋਂ ਇਹ ਕੰਪਨੀ ਬਣਦੀ ਹੈ, ਤਾਂ ਜਿਹੜਾ ਉਹ ਆਪਾਂ ਗਰੁੱਪ ਦਾ ਨਾਂ ਵੇਖਿਆ ਸੀਗਾ ਮਰਚੈਂਟ ਵਾਲਾ, ਤਾਂ ਉਸੇ ਦੇ ਨਾਮ ਤੇ ਜਿਹੜਾ ਹੈਗਾ ਇਹਦਾ ਨਾਮ ਰੱਖਿਆ ਜਾਂਦਾ, Governor and Company of Merchants of London Trading into the East Indies। ਜਿਹੜਾ ਇਹਦਾ ਪ੍ਰਾਰੰਭਿਕ ਨਾਂ ਸੀਗਾ, ਇਹ ਸੀ ਰਾਜੇ, 1599 ਦੇ ਵਿੱਚ ਰੱਖਿਆ ਗਿਆ ਸੀਗਾ। ਫਿਰ ਜਦੋਂ ਇਹ ਇੰਡੀਆ ਦੇ ਵਿੱਚ ਵਪਾਰ ਕਰਨ ਵਾਸਤੇ ਆਉਂਦੇ ਆ, ਤਾਂ ਉਸ ਤੋਂ ਬਾਅਦ 1688 ਈਸਵੀ ਦੇ ਵਿੱਚ ਇੱਕ ਹੋਰ ਕੰਪਨੀ ਆਉਂਦੀ ਹੈ ਇਹਨਾਂ ਦੇ ਵੱਲੋਂ ਹੀ, ਬ੍ਰਿਟੇਨ ਦੇ ਵੱਲੋਂ ਭੇਜੀ ਜਾਂਦੀ ਆ, ਜਿਹਨੂੰ ਨਿਊ ਕੰਪਨੀ ਕਿਹਾ ਜਾਂਦਾ। 1688 ਈਸਵੀ ਦੇ ਵਿੱਚ ਆਉਂਦੀ ਹੈ ਇਹ। ਫਿਰ 1698 ਦੇ ਵਿੱਚ ਦੋ ਹੋਰ ਕੰਪਨੀਆਂ ਆਉਂਦੀਆਂ ਬ੍ਰਿਟੇਨ ਦੇ ਵੱਲੋਂ ਰਾਜੇ, ਜਿਨ੍ਹਾਂ ਨੂੰ ਜਨਰਲ ਸੁਸਾਇਟੀ ਤੇ English Company Trading to the East Indies ਕਿਹਾ ਜਾਂਦਾ। ਇਹ ਦੋ ਕੰਪਨੀਆਂ 1698 ਦੇ ਵਿੱਚ ਆਉਂਦੀਆਂ। ਤਾਂ ਬਾਅਦ ਵਿੱਚ ਰਾਜੇ 1708 ਈਸਵੀ ਦੇ ਵਿੱਚ ਜਿਹੜੀਆਂ ਇਹ ਦੋਨੇ ਕੰਪਨੀਆਂ ਸੀ, ਇਹਨਾਂ ਨੂੰ ਜਿਹੜੀ ਮੇਨ ਕੰਪਨੀ ਆ ਆਪਣੀ Governor and Company of Merchants of London Trading into the East Indies, ਇਹਦੇ ਵਿੱਚ ਜਿਹੜਾ ਹੈਗਾ ਮਿਲਾ ਦਿੱਤਾ ਜਾਂਦਾ, ਠੀਕ ਆ। ਇਹਦੇ ਵਿੱਚ ਮਿਲਾ ਦਿੱਤਾ ਜਾਂਦਾ ਰਾਜੇ, ਤੇ ਜਿਹੜਾ ਇਹਦਾ ਨਾਮ ਆ ਉਸ ਤੋਂ ਬਾਅਦ ਰੱਖ ਦਿੱਤਾ ਜਾਂਦਾ the United of Merchants of London Trading into the East Indies, ਯਾਨੀ ਕਿ ਬਾਕੀ ਨਾਮ ਉਹ ਹੁੰਦਾ ਰਾਜੇ, ਕੱਲਾ ਉਹਦੇ ਵਿੱਚ ਯੂਨਾਈਟਿਡ ਸ਼ਬਦ ਆ ਜਿਹੜਾ ਉਹਨੂੰ ਐਡ ਕਰ ਦਿੱਤਾ ਜਾਂਦਾ, ਠੀਕ ਆ। ਤੇ ਇਸ ਸਮੇਂ ਤੱਕ ਇਹ ਨਾਮ ਸੀ ਰਾਜੇ। ਤੇ ਜਿਹੜਾ ਇਹਦਾ ਈਸਟ ਇੰਡੀਆ ਨਾਮ ਪੈਂਦਾ, ਉਹ 1833 ਈਸਵੀ ਦਾ ਜਿਹੜਾ ਚਾਰਟਰ ਐਕਟ ਹੁੰਦਾ ਨਾ, ਤਾਂ ਉਹਦੇ ਵਿੱਚ ਜੋ ਹਦਾਇਤਾਂ ਹੁੰਦੀਆਂ, ਉਹਨਾਂ ਦੇ ਵਿੱਚੋਂ ਜਿਹੜਾ ਇਹਦਾ ਨਾਮ ਰੱਖਿਆ ਜਾਂਦਾ, ਠੀਕ ਆ ਨਾ। ਤਾਂ East India Company ਨਾਮ ਆ 1833 ਦੇ ਚਾਰਟਰ ਐਕਟ ਦੇ ਦੁਆਰਾ ਜਿਹੜਾ ਇਹਦਾ ਨਾਮ ਰੱਖਿਆ ਜਾਂਦਾ। ਜਦੋਂ ਇਹ ਕੰਪਨੀ ਭਾਰਤ ਆਉਂਦੀ ਹੈ, ਤਾਂ ਉਦੋਂ ਇਹਦਾ ਨਾਮ East India Company ਨਹੀਂ ਹੁੰਦਾਗਾ, ਠੀਕ ਆ। ਫਿਰ ਕੰਪਨੀ ਦਾ ਉਦੇਸ਼ ਰਾਜੇ, ਕੰਪਨੀ ਦਾ ਉਦੇਸ਼ ਕੀ ਸੀ? ਜਿਵੇਂ ਆਪਾਂ ਦੇਖਿਆ ਕਿ ਜਦੋਂ ਪੁਰਤਗਾਲੀ ਆਉਂਦੇ ਆ ਤਾਂ ਉਹ ਵਪਾਰਿਕ ਉਦੇਸ਼ ਦੇ ਨਾਲ ਆਉਂਦੇ ਆ, ਬਟ ਵਪਾਰਿਕ ਤੇ ਧਾਰਮਿਕ ਦੋਨੇ ਤਰ੍ਹਾਂ ਦਾ ਉਦੇਸ਼ ਲੈ ਕੇ ਆਉਂਦੇ ਆ। ਬਟ ਜਿਹੜੇ ਡੱਚ ਹੁੰਦੇ ਆ, ਉਹ ਕੱਲਾ ਵਪਾਰਿਕ ਉਦੇਸ਼ ਲੈ ਕੇ ਆਉਂਦੇ ਆ। ਤਾਂ ਉਸੇ ਤਰ੍ਹਾਂ ਇਹ ਵੀ ਰਾਜੇ ਜਿਹੜਾ ਹੈਗਾ ਵਪਾਰਿਕ ਉਦੇਸ਼ ਦੇ ਨਾਲ ਆਉਂਦੇ ਆ। ਭਾਰਤ ਦੇ ਵਿੱਚ ਤੇ ਦੱਖਣ ਪੂਰਬੀ ਦੇਸ਼ਾਂ ਦੇ ਵਿੱਚ ਵਪਾਰ ਕਰਨਾ ਜਿਹੜਾ ਇਹਨਾਂ ਦਾ ਉਦੇਸ਼ ਹੁੰਦਾ। ਇਹਨਾਂ ਦਾ ਪ੍ਰਾਰੰਭਿਕ ਨਾਅਰਾ ਵੀ ਹੁੰਦਾ ਰਾਜੇ, ਭੂ ਭਾਗ ਨਹੀਂ ਕੇਵਲ ਵਪਾਰ, ਠੀਕ ਹੈ ਨਾ। ਇਹ ਇਹਨਾਂ ਦਾ ਪ੍ਰਾਰੰਭਿਕ ਨਾਅਰਾ ਸੀਗਾ ਕਿ ਅਸੀਂ ਇੱਥੇ ਕੋਈ ਕਬਜ਼ਾ ਕਰਨ ਵਾਸਤੇ, ਕੋਈ ਸਾਮਰਾਜ ਵਧਾਉਣ ਵਾਸਤੇ ਨਹੀਂ ਆਏ, ਸਿਰਫ ਵਪਾਰ ਕਰਨ ਵਾਸਤੇ ਆਏ ਹਾਂ। ਬਟ ਬਾਅਦ ਦੇ ਵਿੱਚ ਇਹ ਆਪਣੇ ਇਸ ਨਾਅਰੇ ਤੋਂ ਜਿਹੜਾ ਜਿੰਨੇ ਵੀ ਕੰਮ ਕਰਦੇ, ਉਹ ਸਾਰੇ ਉਲਟ ਕਰਦੇ ਆ। ਬਟ ਜਦੋਂ ਇਹ ਸ਼ੁਰੂ ਦੇ ਵਿੱਚ ਆਉਂਦੇ ਤਾਂ ਇਹਨਾਂ ਦਾ ਇਹ ਨਾਅਰਾ ਹੁੰਦਾ ਕਿ ਅਸੀਂ ਸਿਰਫ ਵਪਾਰ ਕਰਨ ਵਾਸਤੇ ਆਏ ਹਾਂ, ਕੋਈ ਵੀ ਭੂ ਭਾਗ ਨਹੀਂ ਬਲਕਿ ਕੇਵਲ ਵਪਾਰ, ਠੀਕ ਆ। ਫਿਰ ਕੋਰਟ ਆਫ ਡਾਇਰੈਕਟਰਸ ਰਾਜੇ, ਇਹ ਕੀ ਸੀਗਾ? ਇੱਕ ਨਿਰਦੇਸ਼ਕ ਮੰਡਲ ਕਹਿੰਦੇ ਆ ਇਹਨੂੰ। ਕੋਰਟ ਆਫ ਡਾਇਰੈਕਟਰਸ, ਇਹਦਾ ਇੱਕ ਹੋਰ ਨਾਮ ਨਿਰਦੇਸ਼ਕ ਮੰਡਲ ਵੀ ਕਹਿੰਦੇ ਆ। ਇਹ ਕੀ ਸੀ ਰਾਜੇ? ਵੀ ਜਿਹੜਾ ਕੰਪਨੀ ਜਿਹੜੀ ਇਹ ਬਣਾਈ ਗਈ ਸੀਗੀ, the Governor and Company of Merchants of London Trading into the East Indies, ਇਹ ਕੰਪਨੀ ਸੀਗੀ ਨਾ, ਤਾਂ ਇਸ ਕੰਪਨੀ ਦਾ ਸੰਚਾਲਨ ਕਰਨ ਵਾਸਤੇ ਇੱਕ ਬੋਰਡ ਦਾ ਗਠਨ ਕੀਤਾ ਗਿਆ ਸੀਗਾ, ਜਿਹਦੇ ਵਿੱਚ ਕੀ ਸੀਗੀ, 26 ਵਿਅਕਤੀ ਜਿਹੜੇ ਉਹ ਸ਼ਾਮਲ ਸੀਗੇ, ਜਿਨ੍ਹਾਂ ਦੇ ਵਿੱਚੋਂ ਇੱਕ ਨਿਰਦੇਸ਼ਕ ਸੀਗਾ, ਇੱਕ ਉਪ ਨਿਰਦੇਸ਼ਕ ਸੀਗਾ ਤੇ 24 ਮੈਂਬਰ ਸੀਗੇ। ਤਾਂ ਇਸ ਜਿਹੜਾ ਇਹ ਬੋਰਡ ਬਣਾਇਆ ਗਿਆ ਸੀ, ਉਹਨੂੰ ਕੋਰਟ ਆਫ ਡਾਇਰੈਕਟਰਸ ਜਾਂ ਨਿਰਦੇਸ਼ਕ ਮੰਡਲ ਕਿਹਾ ਜਾਂਦਾ ਸੀ, ਜਿਹਦਾ ਕੰਮ ਕੀ ਸੀਗਾ? ਕੰਪਨੀ ਦੇ ਸੰਚਾਲਨ ਨੂੰ ਜਿਹੜਾ ਹੈਗਾ ਸਹੀ ਤਰੀਕੇ ਦੇ ਨਾਲ ਜਿਹੜਾ ਕਰਨਾ, ਕੰਪਨੀ ਦੇ ਕੰਮਾਂ ਨੂੰ ਸਹੀ ਤਰੀਕੇ ਦੇ ਨਾਲ ਚੱਲਣਾ ਜਾਂ ਕੰਪਨੀ ਦੇ ਕੰਮਾਂ ਉੱਤੇ ਨਿਗਰਾਨੀ ਰੱਖਣ ਦੇ ਵਾਸਤੇ ਜੋ ਬੋਰਡ ਬਣਾਇਆ ਗਿਆ ਸੀ, ਜਿਹਦਾ ਗਠਨ ਕੀਤਾ ਗਿਆ ਸੀ, ਤਾਂ ਉਹਨੂੰ ਕਿਹਾ ਜਾਂਦਾ ਸੀ ਨਿਰਦੇਸ਼ਕ ਮੰਡਲ ਜਾਂ ਕੋਰਟ ਆਫ ਡਾਇਰੈਕਟਰਸ।
ਫਿਰ ਰਾਜੇ ਬ੍ਰਿਟਿਸ਼ ਕੰਪਨੀ ਦੁਆਰਾ ਭੇਜੇ ਗਏ ਦੂਤ, ਵੀ ਬ੍ਰਿਟਿਸ਼ ਕੰਪਨੀ ਨੇ ਜਿਹੜੇ ਵੀ, ਕਿਉਂਕਿ ਇਹ ਪਹਿਲੀ ਕੰਪਨੀ ਸੀ ਰਾਜੇ ਜਿਹਨੇ ਵਪਾਰ ਕਰਨ ਤੋਂ ਪਹਿਲਾਂ ਜਿਹੜਾ ਹੈਗਾ ਆਗਿਆ ਲੈਣ ਦੇ ਵਾਸਤੇ ਦੂਤ ਭੇਜੇ ਸੀ। ਕਿਉਂਕਿ ਜਦੋਂ ਆਪਾਂ ਦੇਖਦੇ ਹਾਂ ਕਿ ਪੁਰਤਗਾਲੀ ਆਉਂਦੇ ਆ ਤਾਂ ਵਾਸਕੋ ਡੀ ਗਾਮਾ ਆਉਂਦਾ, ਉਹ ਕੋਈ ਦੂਤ ਦੇ ਤੌਰ ਤੇ ਨਹੀਂ ਆਉਂਦਾ ਰਾਜੇ, ਉਹ ਡਾਇਰੈਕਟ ਆਉਂਦਾ ਇੱਧਰੋਂ ਵਪਾਰ ਕਰਨ ਦੇ ਵਾਸਤੇ, ਰਸਤੇ ਦੀ ਖੋਜ ਕਰਦਾ ਕਰਦਾ ਆਉਂਦਾ ਤੇ ਇੱਥੋਂ ਮਸਾਲੇ ਲੈ ਕੇ ਜਾਂਦਾ, ਵਪਾਰ ਕਰਦਾ। ਜਦੋਂ ਉਹਨੂੰ ਉਸ ਆਮਦਨ ਦੇ ਵਿੱਚੋਂ ਜ਼ਿਆਦਾ ਮੁਨਾਫਾ ਹੁੰਦਾ ਤਾਂ ਉਹ ਦੁਬਾਰਾ ਫੇਰ ਆਉਂਦਾ, ਹਨਾ। ਉਸ ਤੋਂ ਬਾਅਦ ਡੱਚ ਵੀ ਆਉਂਦੇ ਆ ਤੇ ਸਿੱਧਾ ਵੀ ਵਪਾਰ ਕਰਨ ਦੇ ਉਦੇਸ਼ ਨਾਲ ਹੀ ਆਉਂਦੇ ਆ, ਕੋਈ ਦੂਤ ਨਹੀਂ ਭੇਜਦੇ, ਪਹਿਲਾਂ ਆਗਿਆ ਨਹੀਂ ਲੈਂਦੇ। ਤਾਂ ਇਹ ਕੰਪਨੀ ਸੀ ਰਾਜੇ ਇੱਕ ਸਿਸਟਮੈਟਿਕ ਤਰੀਕਾ ਜਿਹੜਾ ਉਹਦੇ ਨਾਲ ਚੱਲਦੀ ਸੀਗੀ, ਪੂਰੇ ਸਿਸਟਮੈਟਿਕ ਵੇ ਦੇ ਵਿੱਚ ਚੱਲਦੀ ਸੀ ਕਿ ਇਹਨਾਂ ਨੇ ਪਹਿਲਾਂ ਆਪਣੇ ਦੂਤ ਭੇਜਦਾ ਹੈਗਾ, ਇਹ ਭੇਜਦੇ ਆ ਇਹ ਭਾਰਤ ਦੇ ਵਿੱਚ ਮੁਗਲ ਦਰਬਾਰ ਦੇ ਵਿੱਚ, ਤੇ ਫਿਰ ਉਹਨਾਂ ਤੋਂ ਆਗਿਆ ਲੈ ਕੇ ਜਿਹੜਾ ਹੈਗਾ ਫਿਰ ਆਪਣਾ ਵਪਾਰ ਆ ਜਿਹੜਾ ਉਹਦਾ ਕਾਰਜ ਸ਼ੁਰੂ ਕਰਦੇ ਆ। ਤਾਂ ਇਹਨਾਂ ਦੁਆਰਾ ਆਉਣ ਵਾਲਾ ਰਾਜੇ ਸਭ ਤੋਂ ਪਹਿਲਾਂ ਜਿਹੜਾ ਦੂਤ ਸੀਗਾ ਉਹਦਾ ਨਾਂ ਸੀ ਕੈਪਟਨ ਹਾਕਿੰਗਸ। ਆਪਾਂ ਜਹਾਂਗੀਰ ਵਾਲੇ ਟੌਪਿਕ ਦੇ ਵਿੱਚ ਵੀ ਕੀਤਾ ਸੀ, ਇਹ ਜਹਾਂਗੀਰ ਦੇ ਦਰਬਾਰ ਦੇ ਵਿੱਚ ਆਉਂਦਾ ਨਾ। ਤਾਂ ਇਹ 1608 ਈਸਵੀ ਦੇ ਵਿੱਚ ਆਉਂਦਾ ਰਾਜੇ। ਪਹਿਲਾਂ ਤਾਂ ਪੁੱਛ ਸਕਦੇ ਇਹ ਕਦੋਂ ਆਇਆ, ਤਾਂ 1608 ਈਸਵੀ ਦੇ ਵਿੱਚ ਆਇਆ। ਇਹ ਬਹੁਭਾਸ਼ੀ ਸੀ ਰਾਜੇ, ਅੰਗਰੇਜ਼ੀ ਤਾਂ ਇਹਨੂੰ ਆਉਂਦੀ ਆਉਂਦੀ ਸੀਗੀ ਕਿਉਂਕਿ ਉਹਨਾਂ ਦੀ ਭਾਸ਼ਾ ਸੀਗੀ। ਉਸ ਤੋਂ ਇਲਾਵਾ ਇਹ ਤੁਰਕੀ ਤੇ ਫਾਰਸੀ ਭਾਸ਼ਾ ਨੂੰ ਵੀ ਸਿੱਖ ਕੇ ਆਇਆ ਸੀ, ਜਿਹਦੇ ਕਰਕੇ ਜਿਹੜਾ ਜਹਾਂਗੀਰ ਆ ਉਹ ਇਹਦੇ ਤੋਂ ਕਾਫੀ ਪ੍ਰਭਾਵਿਤ ਹੋਇਆ ਸੀ ਤੇ ਇਹਨੂੰ ਜਿਹੜਾ ਵਪਾਰ ਕਰਨ ਦੀ ਇਜਾਜ਼ਤ ਉਹਨੇ ਦੇ ਦਿੱਤੀ ਸੀਗੀ। ਸਰਲ ਸੁਭਾਅ ਦਾ ਵਿਅਕਤੀ ਸੀ ਰਾਜੇ ਇਹ। ਉੱਥੇ ਆਪਾਂ ਇਹਦੇ ਬਾਰੇ ਡਿਸਕਸ ਕੀਤਾ ਜਹਾਂਗੀਰ ਵਾਲੇ ਟੌਪਿਕ ਦੇ ਵਿੱਚ ਵੀ, ਵੀ ਇਹ ਕਿਸ ਤਰ੍ਹਾਂ ਦੀ ਡਰੈਸ ਪਾ ਕੇ ਆਇਆ ਸੀ, ਉਹ ਸਾਰਾ ਕੁਝ ਕੀਤਾ ਇਹਦੇ ਬਾਰੇ ਡਿਸਕਸ, ਠੀਕ ਆ, ਉਹ ਉੱਥੇ ਵੇਖ ਲਿਓ। ਤਾਂ ਇੱਥੇ ਆਪਾਂ ਇਕੱਲੇ ਫੈਕਟ ਦੇਖਾਂਗੇ ਰਾਜੇ। ਤਾਂ ਬਹੁਭਾਸ਼ੀ ਸੀਗਾ, ਇਹਨੂੰ ਤੁਰਕੀ ਤੇ ਫਾਰਸੀ ਭਾਸ਼ਾ ਦਾ ਗਿਆਨ ਸੀ। ਉਸ ਤੋਂ ਇਲਾਵਾ ਰਾਜੇ ਇਹ ਜਦੋਂ ਆਉਂਦਾ ਤਾਂ ਜਿਹੜੇ ਜਹਾਜ਼ ਰਾਹੀਂ ਆਉਂਦਾ, ਇਹਦੇ ਚੋਂ ਕੁਐਸਚਨ ਬਣਦਾ ਹੁੰਦਾ, ਕਾਫੀ ਇੰਪੋਰਟੈਂਟ ਪੁਆਇੰਟ ਆ ਰਾਜੇ। ਤਾਂ ਜਿਹੜੇ ਜਹਾਜ਼ ਰਾਹੀਂ ਆਉਂਦਾ ਉਹਦਾ ਨਾਮ ਕੀ ਸੀ? ਤਾਂ ਹੈਕਟਰ ਨਾਮੀ ਜਹਾਜ਼ ਆ ਜਿਹੜਾ ਉਹਦੇ ਰਾਹੀਂ ਆਉਂਦਾ ਇਹ। ਇਹਨੂੰ ਜਹਾਜ਼ ਨੂੰ ਰਾਜੇ ਰੈੱਡ ਡਰੈਗਨ ਵੀ ਕਿਹਾ ਜਾਂਦਾ, ਜ਼ਿਆਦਾ ਨਾਮ ਪ੍ਰਚਲਿਤ ਹੈਕਟਰ ਆ, ਤਾਂ ਤੁਹਾਨੂੰ ਆਪਸ਼ਨ ਦੇ ਵਿੱਚ ਰੈੱਡ ਡਰੈਗਨ ਵੀ ਮਿਲ ਸਕਦਾ। ਤਾਂ ਜਿਹੜਾ ਕੈਪਟਨ ਹਾਕਿੰਗਸ ਆ ਉਹ ਕਿਸ ਜਹਾਜ਼ ਦੇ ਰਾਹੀਂ ਆਉਂਦਾ? ਹੈਕਟਰ ਨਾਮੀ ਜਹਾਜ਼ ਦੇ ਰਾਹੀਂ ਆਉਂਦਾ। ਜਦੋਂ ਇਹ ਆਇਆ ਸੀ ਰਾਜੇ ਤਾਂ ਕਿਹਦੇ ਨਾਮ ਦਾ ਪੱਤਰ ਲੈ ਕੇ ਆਇਆ ਸੀ? ਤਾਂ ਜਦੋਂ ਇਹ 1605 ਈਸਵੀ ਦੇ ਵਿੱਚ ਰਾਜੇ ਅਕਬਰ ਦੇ ਨਾਂ ਦਾ ਜਿਹੜੀ ਹੈਗੀ ਉਹਦੀ ਮੌਤ ਹੋ ਚੁੱਕੀ ਸੀਗੀ, ਬਟ ਇਹਨਾਂ ਨੂੰ ਇਹ ਸੀ ਕਿ ਉੱਥੇ ਜਿਹੜਾ ਅਕਬਰ, ਭਾਰਤ ਦੇ ਵਿੱਚ ਅਕਬਰ ਦਾ ਸ਼ਾਸਨ ਆ, ਕਿਉਂਕਿ ਉਸ ਸਮੇਂ ਜਿਹੜੇ ਹੈਗੇ ਆ ਸੰਚਾਰ ਦੇ ਸਾਧਨ ਘੱਟ ਹੁੰਦੇ ਸੀਗੇ ਨਾ, ਤਾਂ ਇਹਨਾਂ ਨੂੰ ਇਹ ਸੀ ਕਿ ਉਸ ਸਮੇਂ ਜਿਹੜਾ ਭਾਰਤ ਦੇ ਵਿੱਚ ਅਕਬਰ ਦਾ ਸ਼ਾਸਨ ਆ, ਉਹ ਇਹ ਵੀ ਨਹੀਂ ਕਿ ਉਹ ਇੱਕ ਦਿਨ ਦੇ ਵਿੱਚ ਹੀ ਪਹੁੰਚ ਜਾਂਦੇ, ਉਹਨਾਂ ਨੂੰ ਪਹੁੰਚਣ ਤੇ ਵੀ ਟਾਈਮ ਲੱਗਦਾ ਹਨਾ। ਤਾਂ ਉਹ ਜਦੋਂ ਆਉਂਦਾ ਰਾਜੇ ਅਕਬਰ ਦੇ ਨਾਂ ਦਾ ਜਿਹੜਾ ਹੈਗਾ ਪੱਤਰ ਲੈ ਕੇ ਆਉਂਦਾ। ਇਹਨੂੰ ਭੇਜਿਆ ਰਾਜੇ ਜੇਮਸ ਪ੍ਰਥਮ ਨੇ ਸੀਗਾ, ਜੇਮਸ ਪ੍ਰਥਮ ਨੇ ਭੇਜਿਆ ਸੀ। ਜੇਕਰ ਪੁੱਛ ਲੈਣ ਕਿਸ ਨੇ ਭੇਜਿਆ ਸੀਗਾ ਤਾਂ ਜੇਮਸ ਪ੍ਰਥਮ ਨੇ ਭੇਜਿਆ ਸੀਗਾ ਇਹਨੂੰ, ਠੀਕ ਆ। ਜੇਮਸ ਪਹਿਲੇ ਨੇ, ਜਿਹੜਾ ਰਾਣੀ ਐਲਿਜ਼ਾਬੈਥ ਤੋਂ ਬਾਅਦ ਜਿਹੜਾ ਬ੍ਰਿਟੇਨ ਦਾ ਸਮਰਾਟ ਬਣਦਾ, ਜਿਹਨੇ ਅਨਿਸ਼ਚਿਤ ਸਮੇਂ ਤੱਕ ਜਿਹੜਾ ਵਪਾਰ ਕਰਨ ਦੀ ਆਗਿਆ ਦਿੱਤੀ ਸੀਗੀ। ਤਾਂ ਇਹ ਜਦੋਂ ਆਉਂਦਾ ਹੈਗਾ ਰਾਜੇ, ਇਹ ਅਕਬਰ ਦੇ ਨਾਂ ਦਾ ਪੱਤਰ ਲੈ ਕੇ ਆਉਂਦਾ। ਆਉਂਦਾ 1608 ਹੈ, ਇਹ 1605 ਅਕਬਰ ਦੀ ਮੌਤ ਦਾ ਵੇਰਵਾ ਲਿਖਿਆ ਕਿ ਉਹਦੀ ਮੌਤ ਹੋ ਚੁੱਕੀ ਹੈ 1605 ਦੇ ਵਿੱਚ। ਤੇ ਜਦੋਂ ਇਹ 1608 ਦੇ ਵਿੱਚ ਆਉਂਦਾ ਤਾਂ ਜਹਾਂਗੀਰ ਉਸ ਸਮੇਂ ਦੇ ਵਿੱਚ ਸ਼ਾਸਕ ਬਣ ਚੁੱਕਿਆ ਹੁੰਦਾ।
ਤਾਂ ਫਿਰ ਆਊਗਾ ਰਾਜੇ, ਕਿਸ ਦੇ ਦਰਬਾਰ ਦੇ ਵਿੱਚ ਆਉਂਦਾ? 1608 ਈਸਵੀ ਦੇ ਵਿੱਚ ਇਹ ਜਹਾਂਗੀਰ ਦੇ ਦਰਬਾਰ ਦੇ ਵਿੱਚ ਆਉਂਦਾ। ਜਹਾਂਗੀਰ ਦੇ ਵੀ ਰਾਜੇ ਦਰਬਾਰ ਦਾ ਨਾਮ ਪੁੱਛ ਸਕਦੇ ਆ ਕਿ ਜਹਾਂਗੀਰ ਦੇ ਕਿਸ ਦਰਬਾਰ ਦੇ ਵਿੱਚ ਜਹਾਂਗੀਰ ਨੂੰ ਮਿਲਦਾ, ਤਾਂ ਆਗਰਾ ਦਰਬਾਰ ਦੇ ਵਿੱਚ ਜਿਹੜਾ ਇਹ ਜਹਾਂਗੀਰ ਨੂੰ ਮਿਲਦਾ, ਠੀਕ ਹੈ ਨਾ? ਤੇ ਧਿਆਨ 'ਚ ਰੱਖਣਾ। ਤਾਂ ਜਹਾਂਗੀਰ ਨੇ ਇਹਦੇ ਤੋਂ ਪ੍ਰਭਾਵਿਤ ਹੋ ਕੇ, ਆਪਾਂ ਜਿਵੇਂ ਇਹ ਤਾਂ ਦੇਖਦੇ ਆ ਨਾ ਕਿ ਇਹਦੇ ਵਾਸਤੇ ਇੱਕ ਦਸਤਾਨੇ ਤੇ ਜਿਹੜੀ ਬੱਗੀ ਆ, ਉਹਨੇ ਜਹਾਂਗੀਰ ਨੂੰ ਗਿਫਟ ਕੀਤੀ ਸੀਗੀ, ਹਨਾ? ਤਾਂ ਜਹਾਂਗੀਰ ਨੇ ਪ੍ਰਭਾਵਿਤ ਹੋ ਕੇ ਇਹਨੂੰ ਕੀ ਦਿੱਤਾ ਸੀ ਰਾਜੇ? ਇਹਦੀ ਪਰਸਨੈਲਿਟੀ ਤੋਂ ਪ੍ਰਭਾਵਿਤ ਹੋ ਕੇ ਇਹਨੂੰ ਕੀ ਦਿੱਤਾ ਸੀਗਾ? ਤਾਂ ਇਹਨੂੰ 400 ਦਾ ਮਨਸਬ ਬਣਾਤਾ ਸੀ ਰਾਜੇ। ਮਨਸਬ ਇੱਕ ਪਦ ਹੁੰਦਾ। ਇਹ ਆਪਾਂ ਮੁਗਲ ਸ਼ਾਸਨ ਦੀ ਜਦੋਂ ਮਨਸਬਦਾਰੀ ਵਿਵਸਥਾ ਤੇ ਉਹ ਸਾਰਾ ਜਗੀਰਦਾਰੀ ਵਿਵਸਥਾ ਵਾਲਾ ਸਾਰਾ ਕੀਤਾ, ਉੱਥੇ ਮੈਂ ਤੁਹਾਨੂੰ ਡਿਸਕਸ ਕਰਾਇਆ ਵੀ ਕੀ ਕੀ ਹੁੰਦਾ, ਪੂਰਾ ਐਕਸਪਲੇਨ ਕੀਤਾ, 15-20 ਮਿੰਟ ਦੀ ਕਲਾਸ ਆ। ਤੇ ਇਸ ਤੋਂ ਇਲਾਵਾ ਉਹਨੇ ਜਾਗੀਰ ਦਿੱਤੀ ਰਾਜੇ, ਫਿਰ ਇੰਗਲਿਸ਼ ਖਾਂ ਜਾਂ ਫਿਰੰਗੀ ਖਾਂ ਦੀ ਉਪਾਧੀ ਦਿੱਤੀ। ਤਾਂ ਇਹ ਧਿਆਨ 'ਚ ਰੱਖਣਾ ਕਿ ਇੰਗਲਿਸ਼ ਖਾਂ ਦੀ ਉਪਾਧੀ ਕਿਸ ਨੂੰ ਦਿੱਤੀ ਗਈ, ਕਿਸ ਦੇ ਦੁਆਰਾ ਦਿੱਤੀ ਗਈ। ਦਿੱਤੀ ਰਾਜੇ ਜਹਾਂਗੀਰ ਨੇ ਸੀ। ਦਿੱਤੀ ਕਿਹਨੂੰ ਸੀਗੀ? ਕੈਪਟਨ ਹਾਕਿੰਗਸ ਨੂੰ ਦਿੱਤੀ ਸੀਗੀ। ਫਿਰੰਗੀ ਖਾਂ ਜਾਂ ਇੰਗਲਿਸ਼ ਖਾਂ, ਦੋਨਾਂ ਦੇ ਵਿੱਚੋਂ ਕੋਈ ਵੀ ਵਰਡ ਤੁਹਾਨੂੰ ਮਿਲ ਸਕਦਾ। ਇਸ ਤੋਂ ਇਲਾਵਾ ਇਹਨੇ ਸੂਰਤ ਦੇ ਵਿੱਚ ਰਾਜੇ ਫੈਕਟਰੀ ਲਗਾਉਣ ਦੀ ਅਨੁਮਤੀ ਦੇ ਦਿੱਤੀ ਸੀਗੀ। ਜਿਹੜਾ ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਗਿਆ ਸੀ ਰਾਜੇ, ਕਿਉਂਕਿ ਇਹ ਵਪਾਰ ਕਰਨ ਦਾ ਉਦੇਸ਼ ਲੈ ਕੇ ਹੀ ਆਇਆ ਸੀ ਨਾ, ਤਾਂ ਵਪਾਰ ਕਰਨ ਦੇ ਲਈ ਇਹਨਾਂ ਨੂੰ ਫੈਕਟਰੀਆਂ ਲਗਾਉਣੀਆਂ ਪਈਆਂ, ਤੇ ਇਹਨੇ ਫੈਕਟਰੀ ਲਗਾਉਣ ਵਾਸਤੇ ਜਿਹੜੀ ਇਜਾਜ਼ਤ ਆ ਉਹ ਜਹਾਂਗੀਰ ਤੋਂ ਲੈ ਲਈ ਸੀ ਰਾਜੇ। 1608 ਈਸਵੀ ਦੇ ਵਿੱਚ ਜਿਹੜੀ ਇਹਨਾਂ ਦੀ ਪਹਿਲੀ ਫੈਕਟਰੀ ਆ ਉਹ ਬਣਨੀ ਸ਼ੁਰੂ ਹੋ ਗਈ ਸੀ। ਕਿੱਥੇ? ਸੂਰਤ ਦੇ ਵਿੱਚ, ਠੀਕ ਹੈ ਨਾ? ਬਣਨੀ ਸ਼ੁਰੂ ਹੋ ਗਈ ਸੀ। ਬਣਨਾ ਸ਼ਬਦ ਧਿਆਨ 'ਚ ਰੱਖਣਾ ਰਾਜੇ, ਕਿਉਂਕਿ ਕੁਐਸਚਨ ਦੀ ਫਾਰਮ ਫਰਕ ਪਊਗਾ, ਮੈਂ ਤੁਹਾਨੂੰ ਅੱਗੇ ਡਿਸਕਸ ਕਰਦੀ ਹਾਂ। ਤਾਂ ਪੁਰਤਗਾਲੀਆਂ ਦੇ ਪ੍ਰਭਾਵ ਦੇ ਵਿੱਚ ਆਉਣ ਕਰਕੇ ਜਿਹੜਾ ਜਹਾਂਗੀਰ ਆ ਰਾਜੇ, ਉਹਨੂੰ ਆਪਣਾ ਫਰਮਾਨ ਆ ਉਹ ਵਾਪਸ ਲੈਣਾ ਪੈ ਗਿਆ ਸੀਗਾ, ਜਦੋਂ ਪੁਰਤਗਾਲੀਆਂ ਨੇ ਜਾਂ ਭਾਰਤੀ ਜਿਹੜੇ ਵਪਾਰੀ ਉਹਨਾਂ ਨੇ ਦਬਾਅ ਪਾਇਆ ਕਿ ਵੀ ਇਹ ਤੁਹਾਡਾ ਫੈਸਲਾ ਗਲਤ ਆ, ਵੀ ਉਹਨਾਂ ਨੇ ਇਹਦਾ ਵਿਰੋਧ ਕੀਤਾ ਜਹਾਂਗੀਰ ਦੇ ਫੈਸਲੇ ਦਾ, ਤਾਂ ਉਹਨੇ ਜਿਹੜਾ ਹੈਗਾ ਇਹ ਅਧਿਕਾਰ ਇਹਦੇ ਤੋਂ ਵਾਪਸ ਲੈ ਲਿਆ ਸੀ ਫਿਰ ਜਿਹੜਾ ਕੈਪਟਨ ਹਾਕਿੰਗਸ ਆ। ਤੇ ਜਿਸ ਕਾਰਨ ਜਿਹੜਾ ਫੈਕਟਰੀ ਬਣਾਉਣ ਦਾ ਕੰਮ ਆ ਉੱਥੇ ਹੀ ਬੰਦ ਹੋ ਗਿਆ ਸੀਗਾ, ਯਾਨੀ ਕਿ ਕਾਮਯਾਬ ਨਹੀਂ ਹੋਇਆ, ਫਿਰ ਇਹਨੂੰ ਵਾਪਸ ਜਾਣਾ ਪੈ ਗਿਆ। ਫਿਰ ਇਹਦੇ ਨਾਲ ਹੀ ਰਾਜੇ ਇੱਕ ਵਿਲੀਅਮ ਫਿਚ ਵੀ ਆਉਂਦਾ। ਇਹ ਅਲੱਗ ਰਾਜਦੂਤ ਨਹੀਂਗਾ, ਕੈਪਟਨ ਹਾਕਿੰਗਸ ਤੇ ਇਹ ਦੋਨੋਂ ਇਕੱਠੇ ਆਉਂਦੇ ਆ ਰਾਜੇ। ਤਾਂ ਇਹਦੇ ਬਾਰੇ ਆਪਾਂ ਸਿਰਫ ਇੰਨਾ ਧਿਆਨ 'ਚ ਰੱਖਣਾ ਕਿ ਇਹ ਉਹੀ ਰਾਜਦੂਤ ਆ ਜਿਹਨੇ ਅਨਾਰਕਲੀ, ਕਿਉਂਕਿ ਇਹ ਜਹਾਂਗੀਰ ਦੇ ਦਰਬਾਰ ਦੇ ਵਿੱਚ ਆਉਂਦੇ ਆ ਨਾ, ਤੇ ਜਹਾਂਗੀਰ ਦੇ ਪ੍ਰੇਮ ਸੰਬੰਧ ਸੀਗੇ ਅਨਾਰਕਲੀ ਦੇ ਨਾਲ। ਅਨਾਰਕਲੀ ਦੇ ਬਾਰੇ ਜਿਹੜੀ ਵੀ ਉਹਦੇ ਨਾਲ ਸੰਬੰਧਿਤ ਦੰਤ ਕਥਾ ਮਿਲਦੀ ਹੈ, ਉਹਦੇ ਬਾਰੇ ਆਪਾਂ ਨੂੰ ਹੋਰ ਕਿਤੇ ਵਰਣਨ ਨਹੀਂ ਮਿਲਦਾ, ਸਿਰਫ ਵਿਲੀਅਮ ਫਿਚ ਆ ਜਿਹੜਾ, ਉਹਦੀ ਰਚਨਾ ਦੇ ਵਿੱਚ ਇਹਦਾ ਵਰਣਨ ਮਿਲਦਾ, ਠੀਕ ਆ। ਫਿਰ ਉਸ ਤੋਂ ਬਾਅਦ ਸਰ ਟਾਮਸ ਰੋ ਆਉਂਦਾ ਰਾਜੇ, ਯਾਨੀ ਕਿ ਇਹਨੇ ਆਗਿਆ ਲੈ ਲਈ ਸੀ, ਬਟ ਫਿਰ ਉਹਨੂੰ ਫਰਮਾਨ ਵਾਪਸ ਲੈਣਾ ਪੈ ਗਿਆ ਕਰਕੇ ਫੈਕਟਰੀ ਦਾ ਕੰਮ ਉੱਥੇ ਹੀ ਬੰਦ ਹੋ ਗਿਆ। ਉਸ ਤੋਂ ਬਾਅਦ ਸਰ ਟਾਮਸ ਰੋ ਨੂੰ ਭੇਜਦੇ ਰਾਜੇ, ਉਹ ਦੂਜਾ ਰਾਜਦੂਤ ਹੁੰਦਾ ਇਹ ਜਿਹੜਾ ਜਹਾਂਗੀਰ ਦੇ ਦਰਬਾਰ ਦੇ ਵਿੱਚ ਆਉਂਦਾ, 1615 ਈਸਵੀ ਦੇ ਵਿੱਚ ਆਉਂਦਾ। ਇਹ 3 ਸਾਲ ਤੱਕ ਰਹਿੰਦਾ ਰਾਜੇ। ਕਿੱਥੇ ਮਿਲਦਾ ਇਹ? ਤਾਂ ਇਹ ਅਜਮੇਰ ਦਰਬਾਰ ਦੇ ਵਿੱਚ ਮਿਲਦਾ, ਠੀਕ ਹੈ ਨਾ? ਕੈਪਟਨ ਹਾਕਿੰਗਸ ਆ ਜਿਹੜਾ ਬੱਚੇ, ਉਹ ਆਗਰਾ ਦਰਬਾਰ ਦੇ ਵਿੱਚ ਮਿਲਦਾ, ਤੇ ਜਿਹੜਾ ਸਰ ਟਾਮਸ ਰੋ ਆ ਉਹ ਕਿੱਥੇ ਮਿਲਦਾ? ਅੰਗਰੇਜ਼ ਦਰਬਾਰ ਦੇ ਵਿੱਚ ਮਿਲਦਾ। ਇਹਨੂੰ ਵੀ ਜੇਮਸ ਪ੍ਰਥਮ ਨੇ ਹੀ ਭੇਜਿਆ ਸੀਗਾ। ਜੇਮਸ ਪ੍ਰਥਮ ਆ ਜਿਹੜਾ, ਉਸੇ ਨੇ ਹੀ ਭੇਜਿਆ ਸੀਗਾ ਇਹਨੂੰ ਵੀ, ਠੀਕ ਹੈ ਨਾ? ਤਾਂ ਇਹ ਕਿੱਥੇ ਮਿਲਦਾ ਰਾਜੇ? ਅੰਗਰੇਜ਼ ਦਰਬਾਰ, ਅਜਮੇਰ ਦਰਬਾਰ ਦੇ ਵਿੱਚ ਮਿਲਦਾ ਜਹਾਂਗੀਰ ਨੂੰ। ਦੋਨਾਂ ਨੂੰ ਰਾਜੇ ਭੇਜਦਾ ਵੀ ਜੇਮਸ ਪ੍ਰਥਮ ਆ, ਦੋਨੇ ਮਿਲਦੇ ਵੀ ਜਹਾਂਗੀਰ ਨੂੰ ਆ, ਬਟ ਦਰਬਾਰ ਅਤੇ ਸਮਾਂ ਅਲੱਗ-ਅਲੱਗ ਆ। ਉਹਦਾ ਦਰਬਾਰ ਸਮਾਂ ਸੀਗਾ 1608, ਇਹਦਾ 1615। ਉਹ ਮਿਲਦਾ ਆਗਰਾ ਦਰਬਾਰ ਦੇ ਵਿੱਚ ਤੇ ਇਹ ਮਿਲਦਾ ਅਜਮੇਰ ਦਰਬਾਰ ਦੇ ਵਿੱਚ, ਠੀਕ ਆ।
ਫਿਰ ਰਾਜੇ ਫੈਕਟਰੀਆਂ, ਤਾਂ ਇਹਨਾਂ ਦੇ ਵਿੱਚੋਂ ਜਦੋਂ ਆਪਾਂ ਨੂੰ ਪਤਾ ਕਿ ਜਿਵੇਂ ਜਿਹੜੀ 1608 ਈਸਵੀ ਦੇ ਵਿੱਚ ਇਹਨਾਂ ਨੂੰ ਪਰਮਿਸ਼ਨ ਮਿਲਦੀ ਆ ਫੈਕਟਰੀ ਲਗਾਉਣ ਦੀ ਸੂਰਤ ਦੇ ਵਿੱਚ, ਤਾਂ ਉਹ ਬੰਦ ਹੋ ਜਾਂਦੀ ਆ, ਠੀਕ ਹੈ ਨਾ? ਵੀ ਉਹਨਾਂ ਨੂੰ ਪਰਮਿਸ਼ਨ ਜਦੋਂ ਰਿਜੈਕਟ ਕਰ ਦਿੰਦਾ, ਉਹ ਦਬਾਅ ਦੇ ਵਿੱਚ ਆ ਕੇ, ਪ੍ਰਭਾਵ ਦੇ ਵਿੱਚ ਆ ਕੇ ਆਪਣਾ ਫਰਮਾਨ ਵਾਪਸ ਲੈ ਲੈਂਦਾ, ਤਾਂ ਫੈਕਟਰੀ ਦਾ ਕੰਮ ਆ ਜਿਹੜਾ ਉਹ ਬੰਦ ਹੋ ਜਾਂਦਾ। ਤਾਂ ਫਿਰ ਜਿਹੜਾ ਇਹ ਸਰ ਟਾਮਸ ਰੋ ਆ, ਇਹ ਆਪਣੇ ਮਕਸਦ ਦੇ ਵਿੱਚ ਕਾਮਯਾਬ ਹੋ ਜਾਂਦਾ ਰਾਜੇ। ਤਾਂ 1611 ਈਸਵੀ ਦੇ ਵਿੱਚ ਜਿਹੜੀ ਇਹਨਾਂ ਦੀ ਪਹਿਲੀ ਫੈਕਟਰੀ ਆ, ਉਹ ਬਣ ਕੇ ਤਿਆਰ ਹੁੰਦੀ ਆ। ਇੱਥੇ ਧਿਆਨ 'ਚ ਰੱਖਣਾ ਰਾਜੇ, ਜੇਕਰ ਤੁਹਾਨੂੰ ਕੁਐਸਚਨ ਆਵੇ ਕਿ East India Company ਦੀ ਪਹਿਲੀ ਫੈਕਟਰੀ ਕਿੱਥੇ ਲਗਾਈ ਗਈ, ਤਾਂ ਸੂਰਤ ਦੇ ਵਿੱਚ ਲਗਾਈ ਗਈ। ਸੂਰਤ, ਕਿਉਂਕਿ ਉਹਨਾਂ ਨੂੰ ਆਗਿਆ ਮਿਲ ਗਈ ਸੀ, ਉੱਥੇ ਬਣਾਉਣੀ ਸ਼ੁਰੂ ਹੋਈ ਸੀ ਨਾ। ਜੇਕਰ ਉਹਨਾਂ ਨੇ ਪੁੱਛ ਲਿਆ ਕਿ ਪਹਿਲੀ ਫੈਕਟਰੀ ਬਣ ਕੇ ਤਿਆਰ ਕਿੱਥੇ ਹੋਈ, ਠੀਕ ਹੈ ਨਾ, ਬਣ ਕੇ ਤਿਆਰ, ਬਣ ਕੇ ਵਾਲਾ ਸ਼ਬਦ ਨੂੰ ਤੁਸੀਂ ਧਿਆਨ 'ਚ ਰੱਖਣਾ ਰਾਜੇ, ਤਾਂ ਉਹ ਮਸੂਲੀਪਟਮ ਦੇ ਵਿੱਚ ਹੁੰਦੀ ਹੈ, ਠੀਕ ਹੈ ਨਾ। 1611 ਈਸਵੀ ਦੇ ਵਿੱਚ ਪਹਿਲੀ ਫੈਕਟਰੀ ਜੋ ਬਣ ਕੇ ਤਿਆਰ ਹੁੰਦੀ ਹੈ। ਫਿਰ ਦੂਜੀ ਫੈਕਟਰੀ ਜੋ ਬਣ ਕੇ ਤਿਆਰ ਹੁੰਦੀ ਹੈ ਰਾਜੇ, ਉਹ 1613 ਦੇ ਵਿੱਚ ਸੂਰਤ ਆ। ਜਦੋਂ ਇਹਨਾਂ ਨੂੰ ਇਹ ਅਧਿਕਾਰ ਮਿਲ ਗਿਆ, ਇਹਨਾਂ ਨੇ ਮਸੂਲੀਪਟਮ ਦੇ ਵਿੱਚ ਆਪਣੀ ਫੈਕਟਰੀ ਬਣਾ ਲਈ, ਤਾਂ ਜਿਹੜੀ ਉਹ ਫੈਕਟਰੀ ਸਰ ਜਿਹੜਾ ਹੈਗਾ ਕੈਪਟਨ ਹਾਕਿੰਗਸ ਦੇ ਸਮੇਂ ਦੇ ਵਿੱਚ ਜਿਹੜੀ ਆਗਿਆ ਮਿਲੀ ਸੀ ਤੇ ਸੂਰਤ ਦੇ ਵਿੱਚ ਬਣਾਉਣੀ ਸ਼ੁਰੂ ਕੀਤੀ ਗਈ ਸੀ, ਤਾਂ ਉਸੇ ਨੂੰ ਫਿਰ ਦੁਬਾਰਾ ਜਿਹੜਾ ਹੈਗਾ ਇਹ ਬਣਾਉਣ ਦਾ ਕੰਮ ਕਰਦੇ ਆ, ਠੀਕ ਆ। ਤਾਂ ਉਹ ਫੈਕਟਰੀ 1613 ਈਸਵੀ ਦੇ ਵਿੱਚ ਸੂਰਤ ਦੇ ਵਿੱਚ ਜਿਹੜੀ ਬਣ ਕੇ ਉਹ ਤਿਆਰ ਹੁੰਦੀ ਆ। ਫਿਰ ਰਾਜੇ ਭਾਰਤੀ ਸ਼ਾਸਕਾਂ ਤੋਂ ਮਿਲੀਆਂ ਰਿਆਇਤਾਂ ਜਾਂ ਛੋਟਾਂ, ਇਸ ਤਰ੍ਹਾਂ ਤੁਸੀਂ ਪੁਆਇੰਟ ਬਣਾਉਣਾ, ਕਿਉਂਕਿ ਯਾਦ ਕਰਨਾ ਸੌਖਾ ਹੋ ਜਾਂਦਾ ਰਾਜੇ। ਜਦੋਂ ਆਪਾਂ ਪੁਆਇੰਟ ਬਣਾਉਣੇ ਆ ਨਾ, ਤਾਂ ਆਪਾਂ ਨੂੰ ਹਰੇਕ ਚੀਜ਼ ਹੈ ਜਿਹੜੀ ਉਹ ਯਾਦ ਰਹਿ ਜਾਂਦੀ ਆ। ਜਦੋਂ ਆਪਾਂ ਡਾਇਰੈਕਟ ਪੜ੍ਹਦੇ ਆ ਤਾਂ ਉਸ ਤਰ੍ਹਾਂ ਯਾਦ ਨਹੀਂ ਰਹਿੰਦਾ, ਠੀਕ ਆ। ਤਾਂ ਉਸ ਤੋਂ ਬਾਅਦ ਤੁਸੀਂ ਪੁਆਇੰਟ ਬਣਾਉਣਾ ਭਾਰਤੀ ਸ਼ਾਸਕਾਂ ਤੋਂ ਮਿਲੀਆਂ ਰਿਆਇਤਾਂ, ਕਿਉਂਕਿ ਜਦੋਂ ਇਹ ਆਉਂਦੇ ਆ ਇੱਥੇ, ਇਹਨਾਂ ਨੂੰ ਵਪਾਰ ਕਰਨ ਦਾ ਅਧਿਕਾਰ ਮਿਲ ਜਾਂਦਾ, ਤਾਂ ਇਹਨਾਂ ਨੂੰ ਫਿਰ ਕਿਹੜੀਆਂ-ਕਿਹੜੀਆਂ ਛੋਟਾਂ ਮਿਲਦੀਆਂ। ਤਾਂ ਸਭ ਤੋਂ ਪਹਿਲਾਂ ਸੁਨਹਿਰਾ ਫਰਮਾਨ, ਇਹ ਕੀ ਸੀ ਰਾਜੇ? ਇਹ 1632 ਈਸਵੀ ਦੇ ਵਿੱਚ ਮਿਲਦਾ ਇਹਨਾਂ ਨੂੰ। ਤਾਂ ਇਹ ਕੀ ਸੀਗਾ? ਗੋਲਕੁੰਡਾ ਦਾ ਸ਼ਾਸਕ ਸੀਗਾ ਰਾਜੇ। ਉਹਨੇ 500 ਪੋਗੰਡਾ ਜਿਹੜਾ ਹੈਗਾ, ਪੈਗੋਡਾ ਸੀਗੇ। ਪੈਗੋਡਾ ਕੀ ਸੀ ਰਾਜੇ? ਜਿਹੜੀ ਅੰਗਰੇਜ਼ਾਂ ਦੇ ਦੁਆਰਾ ਜਿਹੜੀ ਕਰੰਸੀ ਬਣਾਈ ਜਾਂਦੀ ਸੀ ਨਾ, ਅੰਗਰੇਜ਼ਾਂ ਦੁਆਰਾ ਚਲਾਏ ਜਾਂਦੇ ਜਿਹੜੇ ਸਿੱਕੇ ਸੀਗੇ, ਉਹਨਾਂ ਨੂੰ ਕਿਹਾ ਜਾਂਦਾ ਸੀਗਾ। ਜਿਹੜੇ ਅੰਗਰੇਜ਼ਾਂ ਦੁਆਰਾ ਵਰਤੇ ਜਾਂਦੇ ਸਿੱਕੇ ਸੀਗੇ ਨਾ, ਉਹਨਾਂ ਨੂੰ ਕਿਹਾ ਜਾਂਦਾ ਸੀ। ਪੈਗੋਡਾ ਦੇ ਬਦਲੇ ਜਿਹੜਾ ਹੈਗਾ ਗੋਲਕੁੰਡਾ ਦੀਆਂ ਬੰਦਰਗਾਹਾਂ ਦੇ ਉੱਤੇ ਵਪਾਰ ਕਰਨ ਦੀ ਇਜਾਜ਼ਤ ਦੇ ਦਿੱਤੀ ਸੀ। ਉਹਨੇ ਕਿਹਾ ਸੀ ਕਿ ਤੁਸੀਂ ਮੈਨੂੰ ਜਿਹੜੇ ਹੈਗੇ 500 ਪੈਗੋਡਾ ਵਾਰਸ਼ਿਕ ਦੇ ਬਦਲੇ ਜਿਹੜਾ ਹੈਗਾ ਤੁਸੀਂ ਜਿਹੜੇ ਗੋਲਕੁੰਡਾ ਹੈਗਾ ਉਹਦੀਆਂ ਬੰਦਰਗਾਹਾਂ ਦੇ ਉੱਤੇ ਵਪਾਰ ਆ ਜਿਹੜਾ ਉਹ ਕਰ ਸਕਦੇ ਆ, ਠੀਕ ਆ। ਫਿਰ ਉਸ ਤੋਂ ਬਾਅਦ ਆਉਂਦਾ ਰਾਜੇ ਫੋਰਟ ਸੈਂਟ ਜਾਰਜ ਕਿਲੇ ਦਾ ਨਿਰਮਾਣ। ਇਹ ਅੰਗਰੇਜ਼ਾਂ ਨੇ ਜਿਹੜਾ ਹੈਗਾ ਇਸ ਕਿਲੇ ਦਾ ਨਿਰਮਾਣ ਕੀਤਾ ਸੀਗਾ। ਇਹ ਅੰਗਰੇਜ਼ਾਂ ਦੁਆਰਾ ਨਿਰਮਾਣ ਕੀਤਾ ਗਿਆ ਫੋਰਟ ਸੈਂਟ ਜਾਰਜ ਕਿਲੇ ਦਾ। ਕਦੋਂ ਕੀਤਾ ਸੀ? 1639 ਈਸਵੀ ਦੇ ਵਿੱਚ ਕੀਤਾ ਸੀ ਰਾਜੇ। ਤਾਂ ਇਹਦੀ ਰਿਆਇਤ ਇਹਨਾਂ ਨੂੰ ਕਿੱਥੋਂ ਮਿਲੀ ਸੀ ਰਾਜੇ? ਤਾਂ ਇਹਨਾਂ ਨੇ ਕੀ ਕੀਤਾ ਸੀਗਾ? ਚੰਦਰਗਿਰੀ ਦਾ ਜਿਹੜਾ ਰਾਜਾ ਸੀਗਾ, ਉਹਦੇ ਤੋਂ ਮਦਰਾਸ ਨੂੰ ਪੱਟੇ ਤੇ ਲਿਆ ਸੀਗਾ ਤੇ ਫਿਰ ਉੱਥੇ ਫੋਰਟ ਸੈਂਟ ਜਾਰਜ ਕਿਲਾ ਜਿਹੜਾ ਉਹਦਾ ਨਿਰਮਾਣ ਕੀਤਾ ਸੀ। ਤਾਂ ਤੁਹਾਨੂੰ ਪੁੱਛ ਸਕਦੇ ਆ ਰਾਜੇ, ਕਿਉਂਕਿ ਆਪਾਂ ਨੂੰ ਸਾਰਿਆਂ ਨੂੰ ਫੋਰਟ ਸੈਂਟ ਜਾਰਜ ਕਿਲੇ ਬਾਰੇ ਪਤਾ ਹੁੰਦਾ, ਆਪਾਂ ਫੈਕਟ ਆ ਜਿਹੜੇ ਉਹਨੂੰ ਦੇਖ ਲੈਂਦੇ ਆ, ਬਟ ਉਹਦੇ ਪਿੱਛੇ ਦੀ ਕਹਾਣੀ ਨਹੀਂ ਦੇਖਦੇ। ਤਾਂ ਤੁਹਾਨੂੰ ਕੁਐਸਚਨ ਉਲਝਾਉਣ ਵਾਸਤੇ ਵੀ ਪਾ ਸਕਦੇ ਆ ਕਿ ਜਿਹੜਾ ਫੋਰਟ ਸੈਂਟ ਜਾਰਜ ਕਿਲਾ, ਉਹਦਾ ਨਿਰਮਾਣ ਕਿਹਦੇ ਤੋਂ ਜ਼ਮੀਨ ਲੈ ਕੇ ਕੀਤਾ ਸੀ? ਤਾਂ ਚੰਦਰਗਿਰੀ ਦਾ ਜਿਹੜਾ ਰਾਜਾ, ਉਹਦੇ ਤੋਂ ਜਿਹੜਾ ਹੈਗਾ ਮਦਰਾਸ ਆ ਜਿਹੜਾ ਉਹਨੂੰ ਪੱਟੇ ਤੇ ਲੈ ਕੇ ਫਿਰ ਇਹਨਾਂ ਨੇ ਉੱਥੇ ਉਸ ਕਿਲੇ ਦਾ ਨਿਰਮਾਣ ਕੀਤਾ ਸੀ। ਤਾਂ ਕੀਤਾ ਕਿਹਨੇ ਸੀ ਰਾਜੇ ਇਹ ਨਿਰਮਾਣ? ਫਰਾਂਸਿਸ ਡੀ ਨੇ ਕੀਤਾ ਸੀਗਾ, ਠੀਕ ਆ।
ਫਿਰ ਰਾਜੇ ਵਿਆਹ, ਤਾਂ ਵਿਆਹ ਵਾਲਾ ਆਪਾਂ ਪੁਆਇੰਟ ਇੱਕ ਬਣਾ ਲਿਆ ਹੈਗਾ। ਇਹਦੇ ਵਿੱਚ ਕੀ ਸੀਗਾ ਕਿ 1661 ਈਸਵੀ ਦੇ ਵਿੱਚ ਜਿਹੜਾ ਬ੍ਰਿਟੇਨ ਦਾ ਸ਼ਾਸਕ ਹੁੰਦਾ ਚਾਰਲਸ ਦੂਜਾ, ਉਹਦਾ ਵਿਆਹ ਹੁੰਦਾ ਪੁਰਤਗਾਲ ਦੀ ਜਿਹੜੀ ਰਾਜਕੁਮਾਰੀ ਹੁੰਦੀ ਆ ਕੈਥਰੀਨ ਬਰਗੇਜ਼ਾ ਦੇ ਨਾਲ, ਠੀਕ ਹੈ ਨਾ। ਇਹ ਆਪਾਂ ਕਿਉਂ ਧਿਆਨ 'ਚ ਰੱਖਣਾ ਰਾਜੇ? ਕਿਉਂਕਿ ਆਪਾਂ ਨੂੰ ਪਤਾ ਕਿ ਉਸ ਸਮੇਂ ਦੇ ਵਿੱਚ ਜਿਹੜੇ ਪੁਰਤਗਾਲੀ ਆ, ਉਹ ਇੰਡੀਆ ਦੇ ਵਿੱਚ ਆ ਕੇ ਜਿਹੜਾ ਹੈਗਾ ਰਹਿਣਾ ਸ਼ੁਰੂ ਕਰਤਾ ਸੀ ਉਹਨਾਂ ਨੇ। ਇੱਥੇ ਵਿਆਹ ਸੰਬੰਧ ਬਣਾਉਣੇ ਸ਼ੁਰੂ ਕਰ ਦਿੱਤੇ ਸੀਗੇ। ਤਾਂ ਉਹਨਾਂ ਦੇ ਅੰਡਰ ਸੀ ਰਾਜੇ, ਜਿਹੜੇ ਪੁਰਤਗਾਲੀ ਸੀ ਉਹਨਾਂ ਦੇ ਅੰਡਰ ਬੰਬਈ, ਜਿਹਨੂੰ ਆਪਾਂ ਉਸ ਸਮੇਂ ਦਾ ਨਾਮ ਬੰਬਈ ਆ ਰਾਜੇ। ਤਾਂ ਬੰਬਈ ਜਿਹੜਾ ਹੈਗਾ ਉਹ ਪੁਰਤਗਾਲੀਆਂ ਦੇ ਅੰਡਰ ਸੀਗਾ। ਤੇ ਜਦੋਂ ਚਾਰਲਸ ਦੂਜੇ ਦਾ ਵਿਆਹ ਰਾਣੀ ਜਿਹੜੀ ਹੈਗੀ ਕੈਥਰੀਨ ਦੇ ਨਾਲ ਹੋ ਜਾਂਦਾ, ਜਿਹੜੀ ਰਾਜਕੁਮਾਰੀ ਦੇ ਨਾਲ, ਤਾਂ ਜਿਹੜੇ ਬੰਬਈ ਆ ਜਿਹੜਾ ਉਹਨੂੰ ਦਹੇਜ ਦੇ ਵਿੱਚ ਮਿਲ ਜਾਂਦਾ, ਠੀਕ ਹੈ ਨਾ। ਤਾਂ ਬ੍ਰਿਟੇਨ ਵਾਸੀ ਹੈ ਜਿਹੜੇ, ਬ੍ਰਿਟੇਨ ਵਾਲੇ ਆ, ਉਹਨਾਂ ਨੂੰ ਪੁਰਤਗਾਲੀਆਂ ਨੇ ਜਿਹੜਾ ਹੈਗਾ ਇਹ ਦਹੇਜ ਦੇ ਵਿੱਚ ਦੇ ਦਿੱਤਾ ਸੀਗਾ। ਬ੍ਰਿਟੇਨ ਦੇ ਸ਼ਾਸਕ ਨੂੰ ਬੰਬਈ ਹੈ ਜਿਹੜਾ ਉਹ ਦਹੇਜ ਤੇ ਦਿੱਤਾ। ਤਾਂ ਜਿਹੜਾ ਬ੍ਰਿਟੇਨ ਦਾ ਸ਼ਾਸਕ ਸੀ ਰਾਜੇ ਚਾਰਲਸ ਦੂਜਾ, ਉਹ ਕੀ ਕਰਦਾ ਕਿ 1688 ਈਸਵੀ ਦੇ ਵਿੱਚ ਜਿਹੜਾ ਇਹਨਾਂ ਨੂੰ ਬੰਬਈ ਦਿੱਤਾ ਸੀਗਾ, ਤਾਂ ਉਹ ਬ੍ਰਿਟਿਸ਼ ਕੰਪਨੀ ਨੂੰ ਕਿਰਾਏ ਤੇ ਦੇ ਦਿੰਦਾ। ਉਹਨਾਂ ਨੂੰ ਕਹਿੰਦਾ ਕਿ ਤੁਸੀਂ ਮੈਨੂੰ 10 ਪੌਂਡ ਆ, ਜਿਹੜੀ ਉੱਥੋਂ ਦੀ ਕਰੰਸੀ ਹੈ ਬ੍ਰਿਟੇਨ ਦੀ ਪੌਂਡ, ਕਿ ਤੁਸੀਂ ਮੈਨੂੰ 10 ਪੌਂਡ ਆ ਜਿਹੜੇ, ਜਿਹੜਾ ਪੋਗੈਂਡ ਸੀਗਾ ਰਾਜੇ, ਉਹ ਜਿਹੜੀ ਇੱਥੇ ਇੰਡੀਆ ਦੇ ਵਿੱਚ ਚਲਾਉਂਦੇ ਸੀ ਉਹਦਾ ਨਾਮ ਸੀਗਾ, ਤੇ ਜਿਹੜੇ ਪੌਂਡ ਆ ਇਹ ਉਹਨਾਂ ਦੀ ਕੰਟਰੀ ਦੇ ਵਿੱਚ ਜਿਹੜੀ ਚੱਲਦੀ ਹੈ ਉਹਦਾ ਨਾਮ ਆ, ਠੀਕ ਹੈ ਨਾ। ਤਾਂ ਕਨਫਿਊਜ਼ ਨਹੀਂ ਹੋਣਾਗਾ। ਤਾਂ ਉਹ ਉਹਨਾਂ ਨੂੰ ਕਹਿੰਦਾ ਕਿ ਮੈਨੂੰ 10 ਪੌਂਡ ਤੁਸੀਂ ਵਾਰਸ਼ਿਕ ਕਿਰਾਇਆ ਦੇ ਦਿਓ ਇਹਦਾ, ਵੀ ਸਾਲ ਦਾ ਜਿਹੜਾ 10 ਪੌਂਡ ਕਿਰਾਇਆ ਦੇ ਦਿਓ, ਤੇ ਬ੍ਰਿਟਿਸ਼ ਕੰਪਨੀ ਨੂੰ ਜਿਹੜਾ ਹੈਗਾ ਉਹ ਕਿਰਾਏ ਤੇ ਦੇ ਦਿੰਦਾ ਬੰਬਈ ਦਾ ਜਿਹੜਾ ਇਲਾਕਾ ਹੁੰਦਾ। ਤਾਂ ਇਹਦਾ ਸਿੱਟਾ ਕੀ ਨਿਕਲਦਾ ਰਾਜੇ? ਜਿਹੜੀ ਫਿਰ ਇਹ East India Company ਹੁੰਦੀ ਆ, ਤਾਂ ਇਹ ਬੰਬਈ ਨੂੰ ਆਪਣਾ ਵਪਾਰਿਕ ਕੇਂਦਰ ਬਣਾ ਲੈਂਦੀ ਆ, ਠੀਕ ਹੈ ਨਾ। ਤਾਂ ਆਪਾਂ ਇਹਦਾ ਵਿਆਹ ਧਿਆਨ 'ਚ ਕਿਉਂ ਰੱਖਣਾ ਚਾਰਲਸ ਦੂਜੇ ਦਾ? ਕਿਉਂਕਿ ਜਿਹੜਾ ਇਹਨੂੰ ਦਾਜ ਦੇ ਵਿੱਚ ਬੰਬਈ ਮਿਲਦਾ, ਉਹ ਹੈ ਬ੍ਰਿਟਿਸ਼ East India Company ਦਾ ਇੱਕ ਵਪਾਰਕ ਕੇਂਦਰ ਬਣਦਾ, ਠੀਕ ਹੈ ਬਾਈ। ਤਾਂ ਕੱਲ ਨੂੰ ਆਪਾਂ ਰਾਜੇ, ਇਹ ਟੌਪਿਕ ਲੈਂਥੀ ਆ, ਇੰਨੇ ਦੇ ਵਿੱਚ ਕਵਰ ਨਹੀਂ ਹੁੰਦਾਗਾ, ਤਾਂ ਅੱਜ ਆਪਾਂ ਇਹਦਾ ਇੱਥੋਂ ਤੱਕ ਕਵਰ ਕਰ ਲਿਆ। ਕੱਲ ਨੂੰ ਆਪਾਂ ਕੀ ਦੇਖਾਂਗੇ? East India Company ਤੇ ਜਿਹੜੇ ਬੰਗਾਲ ਦੇ ਨਵਾਬ ਆ ਉਹਨਾਂ ਬਾਰੇ ਡਿਸਕਸ ਕਰਾਂਗੇ, ਠੀਕ ਹੈ ਨਾ। ਉਹ ਕਾਫੀ ਵੱਡਾ ਟੌਪਿਕ ਬਣ ਜੂ, ਕਿਉਂਕਿ ਜੇ ਮੈਂ ਤੁਹਾਨੂੰ ਡਾਇਰੈਕਟ ਇੱਥੇ ਪਲਾਸੀ ਦਾ ਯੁੱਧ ਜਾਂ ਬਕਸਰ ਦਾ ਯੁੱਧ ਜਾਂ ਬਲੈਕ ਹੋਲ ਦੀ ਘਟਨਾ ਕਰਾ ਦਿੰਦੀ ਹਾਂ ਤਾਂ ਉਹ ਸਮਝ ਨਹੀਂ ਆਉਣਾ। ਉਹਦੇ ਵਾਸਤੇ ਆਪਾਂ ਉਹਨੂੰ ਪੂਰੀ ਡਿਟੇਲ ਦੇ ਵਿੱਚ ਦੇਖਾਂਗੇ ਕਿ ਜਿਹੜਾ ਹੈਗਾ ਬੰਗਾਲ ਦੇ ਜਿਹੜੇ ਨਵਾਬ ਸੀਗੇ, ਕਿਉਂਕਿ ਜਿਹੜਾ ਬੰਗਾਲ ਦੇ ਵਿੱਚ ਹੀ ਸਿਰਾਜੂਦੌਲਾ ਹੁੰਦਾ, ਅਲੀਵਰਦੀ ਹੁੰਦਾ, ਤਾਂ ਉਹਨਾਂ ਦੇ ਨਾਲ ਜਿਹੜਾ ਹੈਗਾ ਇਹਨਾਂ ਦੇ ਕਿਹੋ ਜਿਹੇ ਸੰਬੰਧ ਹੁੰਦੇ ਆ ਤੇ ਉਹਨਾਂ ਤੋਂ ਕੀ ਕੀ ਜਿਹੜਾ ਇਹਨਾਂ ਹੁੰਦਾ ਹੈਗਾ, East India Company ਦੇ ਨਾਲ ਇਹਨਾਂ ਦੇ ਕਿਹੋ ਜਿਹੇ ਰਿਲੇਸ਼ਨ ਹੁੰਦੇ ਆ, ਤਾਂ ਉਹ ਸਾਰਾ ਆਪਾਂ ਡਿਸਕਸ ਕਰਾਂਗੇ। ਤਾਂ ਉਸੇ ਦੇ ਵਿੱਚ ਪਲਾਸੀ ਦੀ ਲੜਾਈ, ਬਕਸਰ ਦਾ ਯੁੱਧ, ਜਿਹੜਾ ਫਰੁਖਸੀਅਰ ਆ, ਉਹਦੇ ਬਾਰੇ ਵੀ ਸਾਰਾ ਆਪਾਂ ਕੱਲ੍ਹ ਵਾਲੀ ਕਲਾਸ ਦੇ ਵਿੱਚ ਡਿਸਕਸ ਕਰਾਂਗੇ, ਕਿਉਂਕਿ ਉਹ ਬੰਗਾਲ ਦੇ ਵਿੱਚ ਹੀ ਆ ਜਾਂਦਾ। ਤਾਂ ਆਪਾਂ ਕੱਲ੍ਹ ਵਾਲੀ ਕਲਾਸ 'ਚ ਡਿਸਕਸ ਕਰਦੇ ਹਾਂ ਰਾਜੇ। ਉਮੀਦ ਕਰਦੀ ਹਾਂ ਤੁਹਾਨੂੰ ਅੱਜ ਵਾਲਾ ਟੌਪਿਕ ਸਮਝ ਆਇਆ ਹੋਊਗਾ। ਜੇ ਕਲਾਸ ਵਧੀਆ ਲੱਗੀ ਤਾਂ ਰਿਪਲਾਈ ਜ਼ਰੂਰ ਕਰਿਓ ਬਾਈ, ਛੋਟੀ ਜਿਹੀ ਫੀਡਬੈਕ ਦੇ ਕੇ ਮੈਨੂੰ ਇੱਕ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਤੁਹਾਨੂੰ ਕਲਾਸ ਕਿਹੋ ਜਿਹੀ ਲੱਗਦੀ ਆ। ਤਾਂ ਮਿਲਦੇ ਆ ਰਾਜੇ ਕੱਲ੍ਹ ਵਾਲੀ ਕਲਾਸ ਦੇ ਵਿੱਚ, ਜਿਹਦੇ ਵਿੱਚ ਆਪਾਂ ਬੰਗਾਲ ਦੇ ਨਵਾਬ ਤੇ East India Company ਹੈ ਜਿਹੜਾ ਉਹਦੇ ਬਾਰੇ ਡਿਸਕਸ ਕਰਾਂਗੇ, ਠੀਕ ਆ। Thank you ਬਾਈ।